ਬਾਬਾ ਜੀ ਨੇ ਬਾਣੀ ਵਿੱਚ ਉੱਥੇ ਬਚਨ ਵਰਤਿਆ, ਕਹਿਣ ਲੱਗੇ ਫਰੀਦਾ ਇੰਨੀ ਨਿੱਕੀ ਜੰਗੀਆਂ ਥਲ ਡੂੰਗਰ ਭਵਿਓਮ, ਅੱਜ ਫਰੀਦਾ ਕੂੰਜੜਾ ਸੈ ਕੋਹਾਂ ਥੀ ਓਮ। ਅੱਜ ਕੋਲ ਪਿਆ ਪਾਣੀ ਦਾ ਕੁੱਜਾ ਕੋਹਾਂ ਦੂਰ ਜਾਪਦਾ ਪਿਆ। ਬਾਬਾ ਮਹਾਰਾਜ ਨੇ ਬਾਣੀ ਵਿੱਚ ਕਿਹਾ ਜੀ, ਉੱਥੇ ਬਚਨ ਵਰਤਿਆ, ਨੌਵੇਂ ਧੌਲੇ ਉੱਬੇ ਸਾਹ, ਧੌਲੇ ਆ ਗਏ ਹੁਣ ਤੁਰਦਿਆਂ ਵੀ ਸਾਹ ਚੜ੍ਹਦਾ। ਮਹਾਰਾਜ ਨੇ ਅੱਗੇ ਕਿਹਾ, ਕਹਿਣ ਲੱਗੇ ਦਸਵੇਂ ਦੱਦਾ ਹੋਆ ਸਵਾਹ, ਦਸ ਨੰਬਰ ਦੀ ਅਵਸਥਾ ਬਣੀ, ਤਨ ਖਾਕ ਦੀ ਢੇਰੀ ਹੋ ਗਿਆ, ਸਵਾਹ ਬਣ ਗਿਆ। ਮੈਂ ਅਰਜ਼ ਕੀਤੀ ਇਹ ਦਸ ਅਵਸਥਾਵਾਂ ਕਹਿ ਲਓ, ਸਟੇਜਾਂ ਕਹਿ ਲਓ, ਦਸ ਟਿਕਾਣੇ ਕਹਿ ਲਓ, ਮਹਾਰਾਜ ਨੇ ਚੁਣ ਕੇ ਬੰਦੇ ਨੂੰ ਸਮਝਾਇਆ। ਫਿਰ ਦੁਹਰਾ ਦੇ ਇੱਕ ਵਾਰ, ਮਹਾਰਾਜ ਨੇ ਕਿਹਾ ਪਹਿਲਾ ਜਨਮ ਹੋਵੇ ਮਾਂ ਦੇ ਦੁੱਧ ਨਾਲ ਪਿਆਰ, ਦੋ ਨੰਬਰ ਤੇ ਮਾਂ ਦਾ ਤੇ ਬਾਪ ਦਾ ਪਤਾ ਲੱਗਿਆ, ਤਿੰਨ ਨੰਬਰ ਤੇ ਭੈਣਾਂ ਭਰਾਵਾਂ ਦਾ ਪਤਾ ਲੱਗਿਆ, ਚਾਰ ਨੰਬਰ ਤੇ ਖੇਡ ਨਾਲ ਖੇਡਣ ਵਿੱਚ ਪਿਆਰ ਪੈ ਗਿਆ, ਪੰਜ ਨੰਬਰ ਤੇ ਖਾਣ ਪੀਣ ਦੀ ਸੁਰਤ ਆ ਗਈ, ਛੇ ਨੰਬਰ ਤੇ ਵਿਕਾਰੀ ਬਿਰਤੀ ਪਨਪ ਪਈ, ਸੱਤ ਨੰਬਰ ਤੇ ਧਨ ਇਕੱਠਾ ਕੀਤਾ ਪਦਾਰਥ ਜਦੋਂ ਕਰਦਾ ਫਿਰ ਦੇਖਦਾ ਨਹੀਂ, ਕਈ ਵਾਰੀ ਖੋਆ ਖਿੰਜੀ ਵੀ ਕਰਦਾ, ਅੱਠਵੇਂ ਤੇ ਕ੍ਰੋਧਿਤ ਬਿਰਤੀ ਬਣ ਗਈ, ਨੌ ਨੰਬਰ ਤੇ ਧੌਲੇ ਚਿੱਟੇ ਕੇਸ ਆ ਗਏ, ਸਾਹ ਚੜ੍ਹਦਾ, ਦਸ ਤੇ ਆ ਕੇ ਬਾਬਾ ਜੀ ਨੇ ਕਿਹਾ ਭੋਗ ਪੈ ਗਿਆ। ਅੱਗੇ ਕੀ ਕਿਹਾ ਜੀ, ਸੁਣੋ ਪੰਕਤੀ। ਮਹਾਰਾਜ ਨੇ ਕਿਹਾ ਪਹਿਲੇ ਪਿਆਰ ਲਗਾ ਥਨ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਨ ਪੀਣ ਕੀ ਤਾਤ, ਛੇਵੇਂ ਕਾਮ ਨ ਪੁੱਛੈ ਜਾਤ, ਸੱਤਵੇਂ ਸੰਧ ਕੀਆ ਕਰ ਵਾਸ, ਅੱਠਵੇਂ ਕ੍ਰੋਧ ਹੁਆ ਤਨ ਨਾਸ, ਨੌਵੇਂ ਧੌਲੇ ਉੱਬੇ ਸਾਹ, ਦਸਵੇਂ ਦੱਦਾ ਹੁਆ ਸੁਆਹ। ਹੁਣ ਫਿਰ ਅੱਗੇ ਕਿਆ ਕਹਿਣ ਲੱਗੇ, ਗਈ ਸਗੀਤ ਪੁਕਾਰੀ ਧਾਹ, ਅੰਦਰ ਦਾ ਆਤਮਾ ਉਡਾਰੀ ਮਾਰ ਗਿਆ, ਫਿਰ ਬਸ ਪੱਲੇ ਧਾਹ ਰਹਿ ਗਈ, ਤਾਹਾਂ ਰਹਿ ਗਈ। ਸਾਖ ਸੰਬੰਧੀਆਂ ਦੇ ਵੀ ਗਈ ਸਗੀਤ ਪੁਕਾਰੀ ਧਾਹ, ਦਸਵੇਂ ਦੱਦਾ ਹੁਆ ਸੁਆਹ। ਕਹਿਣ ਲੱਗੇ ਆਇਆ ਗਿਆ ਮੋਇਆ ਨਾਉ। ਇਹਦੇ ਅਰਥ ਪਤਾ ਕੀ ਨੇ? ਜਦੋਂ ਆਇਆ ਸੀ ਤੇ ਸੁਰਤ ਆਈ, ਬੰਦੇ ਨੇ ਬੜਾ ਜ਼ੋਰ ਲਾਇਆ, ਨਾ ਬਣਾਉਣਾ, ਨਾ ਬਣਾਉਣਾ ਆਪਣਾ, ਲੋਕ ਜਾਣਨ ਮੈਂ ਕੌਣ। ਮਹਾਰਾਜ ਕਹਿੰਦੇ ਆਇਆ ਆਇਆ ਸੀ, ਗਿਆ ਚਲਿਆ ਗਿਆ, ਮੋਇਆ ਨਾਉ ਨਾਮ ਵੀ ਨਾਲ ਹੀ ਮਰ ਗਿਆ। ਕੌਣ ਜਾਣਦਾ ਬੜਾ ਵੱਡਾ ਡਾਕਟਰ ਸੀ, ਵਕੀਲ ਸੀ, ਮਹਾਰਾਜ ਨੇ ਕਿਹਾ ਖਪ ਗਿਆ ਬੰਦਾ। ਆਇਆ ਗਿਆ ਮੋਇਆ ਨਾਉ, ਪਿੱਛੇ ਪੱਤਲ ਸਦਿਓ ਕਾਵ। ਪਰਤ ਕੇ ਘਰ ਦੇ ਜੀ ਭਰਮ ਦੇ ਵਿੱਚ ਪੈ ਕੇ, ਧਰਮੀ ਨਹੀਂ ਭਰਮ ਵਿੱਚ ਪਏ, ਉਹ ਸ਼ਰਾਧ ਕਰਦੇ ਨੇ, ਕਹਿਣ ਲੱਗੇ ਉਹਨਾਂ ਦੇ ਸ਼ਰਾਧਾਂ ਨੂੰ ਕਾਂ ਖਾਂਦੇ ਨੇ। ਪਿੱਛੇ ਪੱਤਲ ਸਦਿਓ ਕਾਵ, ਕਾਂ ਨੂੰ ਆਵਾਜ਼ ਮਾਰਨੀ। ਸ਼ਰਾਧਾਂ ਦੇ ਦਿਨਾਂ ਅੰਦਰ ਮੈਂ ਸੁਣਿਆ, ਮੈਨੂੰ ਯਾਦ ਹੈ ਕਿ ਇੱਥੇ ਆਪਣੀ ਬੱਚੀ ਆਈ, ਉਹ ਨੌਜਵਾਨ ਨੇ ਕਿਹਾ ਉਹ ਪ੍ਰਸ਼ਾਦਾ ਦਿਨ, ਮੈਂ ਕਿਹਾ ਵੀ ਇਹ ਭਰਮ ਕਿਉਂ ਪਾਲਦੇ ਹੋ, ਵੀ ਇਸੇ ਦਿਨ ਹੀ ਚਲੋ ਪ੍ਰਸ਼ਾਦਾ ਤੁਸੀਂ। ਉਹਨੇ ਕਿਹਾ ਜੀ ਅਸੀਂ ਕੀ ਕਰੀਏ, ਸਾਡੇ ਘਰ ਦੀ ਰੌ ਹੈ, ਘਰ ਦੇ ਤੇ ਸਾਡੇ ਇੱਥੋਂ ਤੱਕ ਕਹਿੰਦੇ ਨੇ ਵੀ ਕੋਠੇ ਦੀ ਛੱਤ ਤੇ ਵੀ ਪ੍ਰਸ਼ਾਦਾ ਤੇ ਸਬਜ਼ੀ ਤੇ ਸਾਨੂੰ ਸਮਾਨ ਰੱਖ ਦਿਓ, ਕਾਂ ਖਾਣਗੇ। ਮਹਾਰਾਜ ਨੇ ਕਿਹਾ ਫਿਰ ਲੋਕ ਸ਼ਰਾਧ ਕਰਦੇ ਨੇ, ਧਰਮੀ ਨਹੀਂ, ਜਿਨ੍ਹਾਂ ਨੂੰ ਧਰਮ ਦੀ ਗਿਆਤ ਨਹੀਂ। ਆਇਆ ਗਿਆ ਮੁਇਆ ਨਾਉ, ਪਿੱਛੇ ਪਤਲ ਸਦਿਓ ਕਾਵ। ਮਹਾਰਾਜ ਨੇ ਅਖੀਰ ਤੇ ਇੱਕ ਗੱਲ ਕੀ ਕਹਿਣ ਲੱਗੇ, ਅਸਲ ਵਿੱਚ ਨਾਨਕ ਮਨਮੁਖ ਅੰਧ ਪਿਆਰ, ਹੇ ਮਨਮੁਖ ਬੰਦੇ ਤੂੰ ਸਾਰੀ ਜ਼ਿੰਦਗੀ ਅੰਧਕਾਰ ਵਿੱਚ ਬਤੀਤ ਕੀਤੀ। ਹੁਣ ਦਸ ਮਹਾਰਾਜ ਨੇ ਜਿਹੜੇ ਅਵਸਥਾਵਾਂ ਗਿਆ ਦਸੀਆਂ, ਉਹਦੇ ਵਿੱਚ ਮਹਾਰਾਜ ਨੇ ਇਹ ਤੇ ਨਹੀਂ ਕਿਹਾ ਵੀ ਇੱਥੇ ਤੂੰ ਨਾਮ ਨੂੰ ਕਮਾਇਆ, ਨਾਮ ਦੀ ਤੇ ਧਰਮ ਦੀ ਗੱਲ ਨਹੀਂ ਕੀਤੀ। ਮਹਾਰਾਜ ਕਹਿੰਦੇ ਤੂੰ ਨਾਮ ਤੋਂ ਟੁੱਟ ਕੇ ਜੀਵਨ ਇਸ ਤਰ੍ਹਾਂ ਲੰਘਾਉਣਾ ਹੈ ਜਿਹੜੀਆਂ ਪਹਿਲਾਂ ਦਸੀਆਂ। ਮਹਾਰਾਜ ਨੇ ਇੱਥੇ ਫਿਰ ਕਿਹਾ, ਕਹਿਣ ਲੱਗੇ ਨਾਨਕ ਮਨਮੁਖ ਅੰਧ ਪਿਆਰ, ਮਨਮੁਖ ਬੰਦੇ ਦਿਨ ਰਾਤ ਤੂੰ ਅੰਧਕਾਰ ਵਿੱਚ ਰਹਿ ਕੇ ਹਨੇਰੇ ਨਾਲ ਹੀ ਪਿਆਰ ਪਾ ਲਿਆ। ਬਾਝ ਗੁਰੂ ਡੁੱਬਾ ਸੰਸਾਰ, ਗੁਰੂ ਦਾ ਪੱਲਾ ਨਹੀਂ ਪਕੜਿਆ ਸੰਸਾਰ। ਮਹਾਰਾਜ ਕਹਿਣ ਲੱਗੇ ਗੁਰੂ ਤੋਂ ਬਿਨਾਂ ਡੁੱਬਦਾ ਪਿਆ ਹੈ। ਜਿਹਨੂੰ ਪਿੱਛੇ ਮਹਾਰਾਜ ਨੇ ਕਿਹਾ ਸੀ ਨਾ, ਮਨ ਏਕ ਨਾ ਚੇਤਸ ਮੂੜ ਮਨਾ, ਉਹ ਮੂੜ ਮਨਾ ਤੂੰ ਇੱਕ ਪਰਮਾਤਮਾ ਨੂੰ ਚੇਤੇ ਨਹੀਂ ਕਰਦਾ, ਹਰ ਬਿਸਰਤ ਤੇਰੇ ਗੁਣ ਗਲਿਆ, ਰੱਬ ਨੂੰ ਭੁਲਾ ਕੇ ਤੇਰੇ ਅੰਦਰ ਚੰਗੇ ਗੁਣ ਗਲ ਜਾਂਦੇ। ਇਹਨੂੰ ਅੱਜ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਕਹਿ ਰਹੇ ਨੇ। ਮਹਾਰਾਜ ਕਹਿੰਦੇ ਔਧ ਘਟੈ ਦਿਨਸ ਰਹਿ ਨਾਰੇ, ਤੇਰੀ ਉਮਰ ਘਟ ਰਹੀ ਏ ਦਿਨ ਦਿਨ ਕਰਕੇ, ਰਾਤ ਰਾਤ ਕਰਕੇ। ਮਨ ਹੇ ਮਨਾ ਗੁਰ ਮਿਲ ਕਾਜ ਸਵਾਰੇ, ਗੁਰੂ ਦਾ ਪੱਲਾ ਪਕੜ, ਗੁਰੂ ਦੀ ਮੱਤ ਲੈ, ਗੁਰੂ ਦਾ ਪੱਲਾ ਪਕੜ ਕੇ ਆਪਣੇ ਜੀਵਨ ਦਾ ਕਾਰਜ ਮਨੁੱਖੀ ਜਨਮ ਨੂੰ ਸਵਾਰ ਲੈ। ਫਿਰ ਮੈਂ ਇੱਥੋਂ ਤੱਕ ਸ਼ਬਦਾਂ ਨੂੰ ਦੁਹਰਾ ਦਿਆਂ। ਮਹਾਰਾਜ ਨੇ ਕਿਹਾ ਕਰੋ ਬੇਨੰਤੀ ਸੁਨੋ ਮੇਰੇ ਮੀਤਾ, ਇੱਥੇ ਹੁਕਮ ਨਹੀਂ ਕਿਹਾ। ਕਿੰਨੀ ਵੱਡੀ ਗੱਲ ਹੈ ਕਿ ਸਤਿਗੁਰੂ ਆਪ ਸਿੱਖ ਨੂੰ ਬੇਨਤੀ ਕਹਿ ਰਹੇ ਨੇ। ਬੇਨਤੀ ਕਿਉਂ ਕਹਿੰਦਾ ਗੁਰੂ? ਕੀ ਲੋੜ ਹੈ ਮਹਾਰਾਜ ਨੂੰ? ਸਤਿਗੁਰੂ ਨੇ ਬਾਣੀ ਵਿੱਚ ਇੱਕ ਬਚਨ ਵਰਤਿਆ ਹੈ, ਕਹਿਣ ਲੱਗੇ ਗੁਰੂ ਕਦੀ ਕਿਸੇ ਦਾ ਬੁਰਾ ਨਹੀਂ ਮੰਗਦਾ, ਗੁਰੂ ਚਾਹੁੰਦਾ ਇਹਦਾ ਭਲਾ ਹੋ ਜਾਏ। ਗੁਰੂ ਤੇ ਸੱਚ ਜਾਣੂ। ਗੁਰੂ ਨਾਨਕ ਸਾਹਿਬ ਜੀ ਦਾ ਆਪਾਂ ਜੀਵਨ ਪੜ੍ਹਦੇ ਹਾਂ। ਅਸੀਂ ਲੋਕ ਵਿਕਾਰੀ ਬੰਦੇ ਨੂੰ, ਚਲੋ ਜੇ ਕੋਈ ਪਾਪਾਂ ਵਿੱਚ ਗਲਤਾਨ ਜਾਂ ਕਿਸੇ ਤੋਂ ਗੁਨਾਹ ਹੋ ਗਿਆ, ਅਸੀਂ ਉਹਨੂੰ ਦੁਰਕਾਰ ਦਿੰਦੇ ਹਾਂ ਕਈ ਵਾਰੀ। ਸੱਚ ਜਾਣੋ, ਗੁਰੂ ਦੇ ਕੋਲ ਗੁਨਾਹ ਕਰਕੇ ਵੀ ਬੰਦਾ ਆ ਜਾਏ, ਗੁਰੂ ਕਦੀ ਉਹਨੂੰ ਦੁਰਕਾਰਦਾ ਨਹੀਂ, ਗੁਰੂ ਦਾ ਫਿਰ ਵੀ ਭਲਾ ਕਰਦਾ। ਕੀ ਸੱਜਣ ਠੱਗ ਚੰਗੇ ਕਰਮ ਕਰਦਾ ਸੀ? ਨਹੀਂ ਕਰਦਾ ਸੀ। ਲੋਕਾਂ ਨੂੰ ਲੁੱਟਦਾ ਸੀ, ਮਾਰਦਾ ਸੀ, ਖੋਹਾ ਖਿੰਦੀ ਕਰਦਾ ਸੀ। ਮਹਾਰਾਜ ਤਰਸ ਦੇ ਘਰ ਵਿੱਚ ਆਏ, ਸੱਜਣ ਠੱਗ ਨੂੰ ਕਿਹਾ ਤੇਰਾ ਅੰਦਰ, ਉਹ ਲੋਕਾਂ ਸਾਹਮਣੇ ਧਰਮੀ ਸੀ, ਤੁਹਾਨੂੰ ਪਤਾ ਹੈ, ਬਾਹਰੀ ਦੇਖੋ ਦੀ ਧਰਮ ਵਾਲੀ ਸੀ। ਉਹਨੇ ਮੰਦਰ ਵੀ ਬਣਾਇਆ ਸੀ, ਮਸਜਿਦ ਵੀ ਬਣਾਈ ਸੀ। ਜਦੋਂ ਕੋਈ ਆਉਂਦਾ ਸੀ ਰਾਹਗੀਰ ਹਿੰਦੂ ਆਏ, ਉਹਨੂੰ ਮੰਦਰ ਵਿੱਚ ਮੱਥਾ ਟਿਕਾਉਣਾ, ਮੰਜਾ ਬਿਸਤਰਾ ਦੇਣਾ। ਮੁਸਲਮਾਨ ਆਏ, ਉਹਨੂੰ ਮਸਜਿਦ ਵਿੱਚ ਲੈ ਜਾਣਾ, ਰਾਤ ਨੂੰ ਮਾਰਨਾ ਲੁੱਟਣਾ। ਮਹਾਰਾਜ ਨੇ ਉਹਨੂੰ ਇੱਕੋ ਗੱਲ ਕਹੀ ਨਾ, ਕਹਿਣ ਲੱਗੇ ਸੱਜਣ ਤੂੰ ਕਹਿ ਦੇ ਭਾਂਡੇ ਦੀ ਤਰ੍ਹਾਂ, ਕਹਿ ਦਾ ਭਾਂਡਾ ਬਾਹਰੋਂ ਸੂਰਜ ਦੀ ਕਿਰਨ ਪਏ ਬੜਾ ਚਮਕਦਾ, ਉਹਦੇ ਅੰਦਰ ਕੋਈ ਹੱਥ ਫੇਰ ਕੇ ਵੇਖੇ ਕਾਲਖ ਲਾ ਦਿੰਦਾ। ਤੇਰਾ ਅੰਦਰ ਕਾਲਾ ਹੈ, ਬਾਹਰੋਂ ਤੂੰ ਚਮਕਦਾ। ਮਹਾਰਾਜ ਨੇ ਉਹਨੂੰ ਕਿਹਾ ਸੀ, ਕਹਿਣ ਲੱਗੇ ਇਹ ਚਮਕ ਬਾਹਰ ਲੋਕਾਂ ਨੂੰ ਦਿਖਾ ਕੇ ਭਰਮਾ ਸਕਣਾ, ਰੱਬ ਤੇਰੀ ਬਾਹਰੀ ਚਮਕ ਨਾਲ ਨਹੀਂ ਭਰਮੇਗਾ। ਰੱਬ ਤੇ ਉਸ ਉਸ ਦਿਨ ਖੁਸ਼ ਹੋਣਾ ਜਿਸ ਦਿਨ ਤੇਰਾ ਅੰਦਰ ਵੀ ਉਜਲਾ ਹੋ ਜਾਏਗਾ। ਇੱਕੋ ਸ਼ਬਦ ਕਿਹਾ ਜੀ ਮਹਾਰਾਜ ਨੇ, ਉਹਨੂੰ ਇੱਕ ਸ਼ਬਦ ਕਿਹਾ। ਬਾਣੀ ਵਿੱਚੋਂ ਆਪਾਂ ਪੜ੍ਹਦੇ ਹਾਂ, ਉਜਲ ਕਹਿਆ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆ ਜੂਸ ਨਾ ਉਤਰੈ ਜੇ ਸੋ ਧੋਵਾ ਤਿਸ, ਸੱਜਣ ਸਹੀ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਏ ਤਿੱਥੈ ਖੜੇ ਦਿਸਨ। ਮਹਾਰਾਜ ਨੇ ਕਿਹਾ ਸੱਜਣ ਯਾਦ ਰੱਖੀ, ਨਾਮ ਰੱਖ ਕੇ ਸੱਜਣ ਨਹੀਂ ਬਣਿਆ ਜਾਣਾ, ਜਿਹੜੇ ਕਰਮ ਕਰੀ ਜਾਣਾ ਇੱਕ ਇੱਕ ਕਰਮ ਤੇਰੇ ਨਾਲ ਨਿਭਣੇ। ਚਰਨਾਂ ਤੇ ਢਹਿ ਪਿਆ, ਗੁਨਾਹ ਕੀਤੇ ਮਹਾਰਾਜ ਨੇ ਸੱਜਣ ਠੱਗ ਨੂੰ ਸੱਜਣ ਪੁਰਖ ਬਣਾ ਦਿੱਤਾ। ਇਹਦਾ ਮਤਲਬ ਗੁਰੂ ਗੁਨਾਹ ਵੇਖਦਾ, ਗੁਰੂ ਬਖਸ਼ ਦਿੰਦਾ, ਗੁਰੂ ਬਖਸ਼ੰਦ ਹੈ। ਤੇ ਮੈਂ ਇੱਕ ਬੇਨਤੀ, ਪ੍ਰੋਫੈਸਰ ਪੂਰਨ ਸਿੰਘ ਜੀ ਕਹਿੰਦੇ ਹੁੰਦੇ ਸਨ, ਕਹਿਣ ਲੱਗੇ ਅਸੀਂ ਅੱਜ ਵੀ ਸੱਜਣ ਨੂੰ ਠੱਗ ਕਹਿ ਕਹਿ ਕੇ, ਉਹ ਠੱਗ ਸੀ ਕਹਿ ਕੇ ਪੁਕਾਰੀ ਜਾਂਦੇ ਆ। ਪਰ ਪ੍ਰੋਫੈਸਰ ਪੂਰਨ ਸਿੰਘ ਇੱਕ ਗੱਲ ਕਹਿੰਦਾ ਸੀ, ਕਹਿਣ ਲੱਗੇ ਉਹ ਸਾਡੇ ਨਾਲੋਂ ਕਈ ਗੁਣਾ ਚੰਗਾ ਸੀ ਸੱਜਣ ਠੱਗ। ਕਿਉਂ?
ਕਹਿਣ ਲੱਗੇ ਉਹਨੇ ਗੁਰੂ ਨਾਨਕ ਸਾਹਿਬ ਜੀ ਦਾ ਇੱਕ ਸ਼ਬਦ ਸੁਣਿਆ, ਉਹਨੇ ਅੰਦਰ ਦੇ ਗੁਨਾਹ ਕੱਢ ਕੇ ਬਾਹਰ ਮਾਰੇ, ਬਦਲ ਲਿਆ ਆਪਣਾ ਜੀਵਨ, ਧਰਮੀ ਬਣ ਗਿਆ, ਭੁੱਲ ਬਖਸ਼ਾ ਲਈ। ਪਰ ਕਹਿੰਦੇ ਬੰਦੇ, ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਤੂੰ ਕਿੰਨੇ ਸ਼ਬਦ ਗੁਰਬਾਣੀ ਦੇ ਗੁਰੂ ਦੇ ਸੁਣ ਲਏ, ਪਰ ਤੂੰ ਆਪਣੇ ਅੰਦਰ ਨੂੰ ਫਿਰ ਵੀ ਬਦਲਣ ਨੂੰ ਤਿਆਰ ਨਹੀਂ। ਇਹਦਾ ਮਤਲਬ ਤੇ ਸੱਜਣ ਠੱਗ ਸਾਡੇ ਨਾਲੋਂ ਚੰਗਾ ਸੀ। ਅਸੀਂ ਕਿੰਨੇ ਸ਼ਬਦ ਸੁਣ ਲਏ ਮਹਾਰਾਜ ਦੀ ਬਾਣੀ ਦੇ, ਅਸੀਂ ਫਿਰ ਵੀ ਆਪਣੇ ਅੰਦਰ ਨੂੰ ਬਦਲਣ ਨੂੰ ਤਿਆਰ ਨਹੀਂ। ਮੈਂ ਬੇਨਤੀ ਕਹਿ ਰਿਹਾ, ਮਹਾਰਾਜ ਨੇ ਕਿਹਾ ਕਰੋ ਬੇਨਤੀ ਸੁਣੋ ਮੇਰੇ ਮੀਤਾ, ਹੇ ਮੇਰੇ ਮਿੱਤਰ ਸੁਣ, ਮੈਂ ਤੈਨੂੰ ਬੇਨਤੀ ਕਰਦਾ। ਗੁਰੂ ਅਰਜਨ ਦੇਵ ਜੀ, ਸੰਤ ਟਹਿਲ ਕੀ ਬੇਲਾ, ਆ ਸਮਾਂ ਗੁਰੂ ਦੀ ਸੇਵਾ ਦਾ ਮਿਲਿਆ, ਈਹਾ ਖਾਟ ਚਲੋ ਹਰ ਲਾਹਾ, ਇੱਥੇ ਜੋ ਖਟੇਗਾ ਉਹ ਪੱਲੇ ਲਾਹਾ ਖੱਟ ਕੇ ਜਾਏਗਾ, ਆਗੇ ਬਸਨ ਸੁਹੇਲਾ, ਅੱਗੇ ਸੁਖੀ ਬਸੇਗਾ। ਅੱਗੇ ਕਿਹਾ ਜੀ ਔਧ ਘਟੈ ਦਿਨ ਸਦੈ ਨਾਰੇ, ਉਮਰ ਤੇਰੀ ਦਿਨ ਕਰਕੇ ਰਾਤ ਕਰਕੇ ਦਿਨੋਂ ਦਿਨ ਘਟਦੀ ਜਾ ਰਹੀ ਏ। ਮਨ ਗੁਰ ਮਿਲ ਕਾਜ ਸਵਾਰੇ, ਗੁਰੂ ਦਾ ਪੱਲਾ ਪਕੜ ਕੇ ਆਪਣੇ ਜੀਵਨ ਨੂੰ ਸਵਾਰ ਲੈ।